ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਹੈਗਾ ਚੁੱਘੇ ਕਲਾਂ, ਇਹ ਹੈਗਾ ਨੈਸ਼ਨਲ ਚੈਂਪੀਅਨ ਅਰਜਨ ਕੁੰਗੜ। ਆ ਮੱਝ ਦੇ ਲਾਇਆ 16 ਲੀਟਰ ਮੱਝ ਥੱਲੇ ਦੁੱਧ ਆ ਤੇ ਬਾਈ ਨੂੰ ਨਸਲ ਦਾ ਬਹੁਤ ਸ਼ੌਂਕ ਆ ਤੇ ਕਾਫੀ ਬੱਚੇ ਆ ਜਿਹੜੇ ਚੰਗੇ ਤਿਆਰ ਕਰੇ ਆ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਮੱਝ ਵੀ ਬਹੁਤ ਚੰਗੀ ਆ ਬਾਈ। ਤੇ ਇਹਦਾ ਆਪਦਾ ਆ ਸੀ ਵੀ ਅਰਜਨ ਕੁੰਗੜ ਦਾ ਭਰਨਾ, ਤੇ ਮੈਂ ਕਿਹਾ ਕੋਈ ਨਹੀਂ, ਕਿਉਂਕਿ ਫਾਰਮਰ ਦੀ ਚੁਆਇਸ ਆ। ਜਿਹੜਾ ਵੀ ਤੁਹਾਨੂੰ ਸੀਮਨ ਚਾਹੀਦਾ, ਗਾਵਾਂ 'ਚ ਚਾਹੀਦਾ, ਕੋਈ ਡੈਨਮਾਰਕ ਦਾ, ABS ਦਾ, ਕਿਸੇ ਤਰ੍ਹਾਂ ਦਾ ਵੀ ਕੋਈ ਸੈਕਸਡ ਚਾਹੀਦਾ, ਮੱਝਾਂ ਚਾਹੀਦਾ ਤਾਂ ਸਾਡੇ ਨਾਲ ਕੰਟੈਕਟ ਕਰ ਲਿਓ ਜਰਸੀ ਦਾ। ਤੇ ਇੱਕ ਇਹਨਾਂ ਕੋਲੇ ਜਰਸੀ ਬੈੜ ਆ ਤੇ ਆਹ ਇਹਨਾਂ ਕੋਲੇ ਦੋ ਝੋਟੀਆਂ ਸਾਲ ਸਾਲ ਦੀਆਂ।
ਸਾਲ ਸਾਲ ਦਾ।
ਆਹ ਕਿਹੜੇ ਸੀਮਨ ਦੀ ਸੀ ਬਾਈ?
ਇਹ ਨਵਾਬ ਦੀ ਬਾਈ।
ਇਹ ਨਵਾਬ ਭਰਿਆ ਸੀ। ਇਹਦੇ ਆਹ ਇਹ ਵੀਰਾਂ ਵਾਲੀ ਨਾਲ ਭੀਮ ਦੀ।
ਇਹ ਭੀਮ ਦੀ, ਵੀਰਾ ਵਾਲੀ
ਤੇ ਇਹ ਹੈਗੀ ਆ ਡੈਨਮਾਰਕ
ਇਹ ਹੈਗੀ ਆ 7 ਮਹੀਨਿਆਂ ਦੀ ਬੱਚੀ।
7 ਮਹੀਨੇ ਦੀ ਜਰਸੀ। ਤੇ ਬਾਈ ਨੂੰ ਸ਼ੌਂਕ ਆ ਬਾਈ, ਬਹੁਤ ਸ਼ੌਂਕ ਆ ਬੰਦੇ ਨੂੰ ਨਸਲ ਦੇ ਸੁਧਾਰ ਲਈ।
ਡੈਨਮਾਰਕ।
ਸ਼ਾਇਦ ਇੰਨਾ ਸ਼ੌਂਕ ਹਰ ਇੱਕ ਫਾਰਮਰ ਨੂੰ ਹੀ ਹੋਣਾ ਚਾਹੀਦਾ ਜਿਹਨੇ ਪਸ਼ੂ ਰੱਖੇ ਆ। ਤੇ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਆ ਤੇ ਆਉਣ ਵਾਲੇ 5-4 ਸਾਲ ਨੂੰ ਇਹ ਚੀਜ਼ਾਂ ਮੂਹਰੇ ਆਉਣਗੀਆਂ ਜਿਹੜੀ ਅੱਜ ਇਹ ਮਿਹਨਤ ਕਰ ਰਿਹਾ। ਤੇ ਪਿੰਡ ਨੇੜੇ ਰਹਿ ਜਾਂਦਾ ਤੇ ਬੱਲੂਆਣਾ ਵੀ ਰਹਿ ਜਾਂਦਾ ਤੇ ਗਿੱਦੜਬਾਹਾ ਵੀ ਰਹਿ ਜਾਂਦਾ। ਤੇ ਆਪਣਾ ਨੰਬਰ ਹੈਗਾ 94633 56191। ਧੰਨਵਾਦ ਜੀ, thank you.